ਰਾਜ ਪ੍ਰਬੰਧ ਮੁਰਦਾਬਾਦ! ਲਟੇਰੀਆਂ ਸਰਕਾਰਾਂ ਮੁਰਦਾਬਾਦ! ਸਰਕਾਰਾਂ ਤੋਂ ਨਾ ਝਾਕ ਕਰੋ, ਲਟੇਰਿਆਂ ਦਾ ਰਾਜ ਪ੍ਰਬੰਧ ਮੁਰਦਾਬਾਦ!
ਸਤਾਨਵੇਂ ਲੱਖ ਰੁਪਈਆ ਰਾਣੇ ਗੁਰਜੀਤ ਦੀ ਫੈਕਟਰੀ 'ਚ ਦੱਬ ਗਿਆ ਦਾ। ਉਹ ਹੋਰ ਬਾਈਆਂ ਕੋਲੇ ਫਿਰਦੇ ਰਹੇ, ਕੋਈ ਉਹਨਾਂ ਦੀ ਸੁਣਵਾਈ ਨਹੀਂ ਹੋਈ। ਸਾਡੇ ਦੂਜੇ ਗੇੜੇ ਸਤਾਨਵੇਂ ਲੱਖ ਦਾ ਉਹਨੂੰ ਫੈਸਲਾ ਕਰਾ ਕੇ ਆਏ। ਬਹੁਤ ਸੋਹਣੀ ਸਾਡੀ ਉਸ ਤੋਂ ਬਾਅਦ ਜਥੇਬੰਦੀ ਚੱਲੀ ਆ ਉੱਥੇ। ਉਹ ਕੋਈ ਸਾਡੇ ਲਵੋ ਲਾ ਕੇ ਨਹੀਂ ਕਹਿਣ ਵਾਲੀਆਂ ਗੱਲਾਂ ਇਹ। ਤੁਹਾਡੇ ਲਵੇ ਪਿੰਡ ਹੈ, ਜਾ ਕੇ ਪੁੱਛ ਸਕਦੇ ਹੋ ਵੀ ਤੁਹਾਡਾ ਫਲਾਨੀ ਜਥੇਬੰਦੀ ਨੇ ਕੰਮ ਕਰਾਇਆ, ਕਿਵੇਂ ਕਰਾਇਆ, ਤੁਹਾਡੇ ਤੋਂ ਕੀ ਲੈਤਾ ਹੈ। ਤੇ ਉਹ ਵਿੱਚ ਬੰਦੇ ਖੜੇ ਹੀ ਕਹਿ ਦਿੰਦੇ ਨੇ ਵੀ ਜਥੇਬੰਦੀ ਖਾਵਣੀ ਪੈਸੇ ਲੈ ਗਈ। ਜੇ ਅਸੀਂ ਇਕੱਲੇ ਪੈਸੇ ਕਿ ਨਹੀਂ ਧਿਆਨ ਦਈਏ, ਹੱਥ ਨੂੰ ਪੱਲੀਆਂ ਭਰ ਦਈਏ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਭੀਖੀ ਥਾਣੇ ਦਾ ਘਿਰਾਓ ਕੀਤਾ। ਘਿਰਾਓ ਦਾ ਕਾਰਨ ਇਹ ਹੈ ਵੀ ਪਿੰਡ ਢੈਪੀ ਦੇ ਵਿੱਚ ਪਿਛਲੇ ਦਿਨੀ ਚਾਰ ਮੱਝਾਂ ਚੋਰੀ ਹੋ ਗਈਆਂ ਸੀ। ਉਹ ਸ਼ੱਕ ਦੇ ਵਿੱਚ ਨਿਰਦੋਸ਼ ਆ ਬੰਦੇ ਜਿਹੜੇ ਚਾਰ ਬੁਰੀ ਤਰ੍ਹਾਂ ਪੁਲਿਸ ਨੇ ਕੁੱਟੇ ਭੀਖੀ ਥਾਣੇ ਦੇ ਨੇ, ਤੇ ਕੁੱਟਣ ਤੋਂ ਬਾਅਦ ਜਦੋਂ ਜ਼ਿਆਦਾ ਜ਼ਖਮੀ ਹੋ ਗਏ, ਉਹਨਾਂ ਨੂੰ ਭੀਖੀ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਉਹਨਾਂ ਨੇ ਮਾਨਸਾ ਰੈਫਰ ਕਰਤੇ। ਮਾਨਸਾ ਵਾਲਿਆਂ ਨੇ ਦੋ ਦਿਨ ਰੱਖ ਕੇ ਤੀਜੇ ਦਿਨ ਬਾਅਦ ਬਠਿੰਡੇ ਰੈਫਰ ਕਰਤੇ ਆ। ਪੰਜ ਦਿਨ ਸਾਡੀ ਪੁਲਿਸ ਆ ਜਿਹੜੀ ਰੂਕਾ ਵਗ ਗਿਆ, ਭੀਖੀ ਥਾਣੇ ਦੀ ਪੁਲਿਸ ਉਹਨਾਂ ਦੇ ਬਿਆਨ ਲੈਣ ਨਹੀਂ ਗਈ। ਇੱਥੋਂ ਪਤਾ ਲੱਗਦਾ ਵੀ ਚੋਰਾਂ ਨਾਲ ਕੁੱਤੀ ਰਲ ਗਈ ਹੈ। ਫਿਰ ਅਸੀਂ ਦੋਨੇ ਗੇਟ ਬੰਦ ਕਰਕੇ ਭੀਖੀ ਥਾਣੇ ਦਾ ਘਿਰਾਓ ਕੀਤਾ ਤਾਂ ਜਿਹੜੇ ਹਰਾਖੇ ਸੀ ਸਾਡੇ, ਉਹ ਗਰੀਬ ਪਰਿਵਾਰ ਸੀ, ਉਹਨਾਂ ਨੂੰ ਇਨਸਾਫ ਦਿਵਾਇਆ। ਤਿੰਨ ਮੰਗਾਂ ਰੱਖੀਆਂ ਸੀ ਵੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਪੁਲਿਸ ਲਾਈਨ ਦੇ ਵਿੱਚ ਹਾਜ਼ਰ ਕੀਤਾ ਜਾਵੇ, ਤਾਂ ਪੁਲਿਸ ਲਾਈਨ ਦੇ ਵਿੱਚ ਉਹ ਹਾਜ਼ਰ ਕੀਤੇ ਤੇ ਨਾਲ ਜਿਹੜੀਆਂ ਦੋ ਮੰਗਾਂ ਹੋਰ ਸੀ ਉਹ ਵੀ ਉਹਨਾਂ ਨੇ ਲਾਗੂ ਕੀਤੀਆਂ। ਐਸਐਚਓ ਸੀਆਈ ਦਾ ਬਖਤੌਰ ਸਿੰਘ ਇੰਸਪੈਕਟਰ ਸਟੇਜ ਦੇ ਉੱਤੋਂ ਬੋਲ ਕੇ ਗਏ ਨੇ ਤੇ ਨਾਲ ਅਸੀਂ ਕਿਹਾ ਵੀ ਸਿਵਲ ਪ੍ਰਸ਼ਾਸਨ ਦੀ ਇਨਕੁਆਰੀ ਜਿਹੜੀ ਕਰਾਵਾਂਗੇ ਖੋਲੀ ਜਾਵੇ। ਉਹਨਾਂ ਨੇ ਇੱਥੋਂ ਤੱਕ ਸੀਮਿਤ ਹੋਏ ਆ ਵੀ ਸੀਆਈ ਵਾਲਾ ਐਸਐਚਓ ਜਿਹੜਾ ਉਹਨੂੰ ਦਰਖਾਸਤ ਦੇ ਕੇ ਉਹ ਸਾਰੀ ਇਹਦੀ ਪੜਤਾਲ ਕਰੂਗਾ ਤੇ ਬਣਦੇ ਦੋਸ਼ੀ ਉਹਨਾਂ ਨੂੰ ਸਜ਼ਾ ਦੇਊਗਾ, ਤੇ ਜਿਹੜੇ ਮੱਝ ਚੋਰ ਨੇ, ਜਿਨ੍ਹਾਂ ਨੇ ਮੱਝਾਂ ਗਰੀਬ ਪਰਿਵਾਰ ਦੀਆਂ ਖੋਲੀਆਂ ਨੇ, ਉਹਨਾਂ ਨੂੰ ਦੋ ਚਾਰ ਦਿਨਾਂ 'ਚ ਹੀ ਜਿਹੜੇ ਅਸਲੀ ਦੋਸ਼ੀ ਆ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਧੱਕੂਗਾ। ਇਸ ਕਰਕੇ ਅੱਜ ਹੁਣ ਧਰਨਾ ਸਮਾਪਤ ਕੀਤਾ ਬੂਟਾ ਸਿੰਘ ਡੀਐਸਪੀ ਸਾਹਿਬ ਦੇ ਕਹਿਣ ਤੇ ਤੇ ਬਖਤੌਰ ਸਿੰਘ ਸੀਆਈ ਦੇ ਇੰਚਾਰਜ ਉਹਨਾਂ ਦੇ ਕਹਿਣ ਤੇ ਧਰਨਾ ਜਿਹੜਾ ਸਮਾਪਤ ਕੀਤਾ, ਤੇ ਜਿਹੜਾ ਇਹਨਾਂ ਨੇ ਧੱਕਾ ਕੀਤਾ ਉਹਦੇ ਤੇ ਨਾਲ ਕਿਹਾ ਵੀ ਸਾਤੋਂ ਫਰਕ ਰਹਿ ਗਿਆ, ਅੱਗੇ ਤੋਂ ਨਹੀਂ ਫਰਕ ਰਹਿੰਦਾ। ਪੰਚਾਇਤਾਂ ਨੂੰ ਰੁੱਖਾ ਬੋਲਣ ਦਾ ਜਾਂ ਕਿਸਾਨ ਯੂਨੀਅਨ ਦੇ ਆਗੂਆਂ ਨੂੰ ਬੋਲਣ ਦਾ, ਉਹ ਤੇ ਸਾਰੇ ਤੇ ਇਹਨਾਂ ਨੇ ਕਿਹਾ ਵੀ ਅੱਗੇ ਤੋਂ ਜਿਹੜਾ ਇਹ ਨਹੀਂ ਹੋਊਗਾ। ਇਸ ਕਰਕੇ ਬੀਕੇਯੂ ਡਕੌਂਦਾ ਦੀ ਅਸੀਂ ਕਹਿ ਦਈਏ ਵੱਡੀ ਪ੍ਰਾਪਤੀ ਅੱਜ ਫੇਰ ਵੱਡੀ ਜਿੱਤ ਹੋਈ ਹੈ, ਜਦੋਂ ਵੱਡੀ ਗਿਣਤੀ ਦੇ ਵਿੱਚ ਲੋਕ, ਕਿਸਾਨ, ਮਜ਼ਦੂਰ, ਮੇਰੀਆਂ ਭੈਣਾਂ ਥਾਣੇ ਮੂਹਰੇ ਬਹਿ ਗਈਆਂ, ਤਾਂ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਭਾਜੜਾਂ ਅੱਜ ਫੇਰ ਆਮ ਲੋਕਾਂ ਨੇ ਤੇ ਸੰਘਰਸ਼ੀ ਲੋਕਾਂ ਨੇ ਪਾਈਆਂ।